ਹੈ, ਉਹ ਇੱਕ ਆਮ ਕਹਾਵਤ ਨਹੀਂ ਬਣੀ ਇੱਕ, ਕਹਿੰਦੇ ਇੱਕ ਨੂੰ ਕੀ ਰੋਨੀ ਹੈ, ਊਤ ਗਈ ਆਵਾ। ਤੇ ਉਹ ਗੱਲ ਹੁਣ ਆਪਣੇ 'ਚ ਬਣੀ ਪਈ ਹੈ ਵੀ ਆਮ ਲੋਕਾਂ ਦਾ ਤਾਂ ਕੀ ਕਸੂਰ ਹੈ, ਸਾਡਾ ਤਾਂ ਜਥੇਦਾਰਾਂ ਦਾ ਆਵਾ ਵੀ ਉੱਤੇ ਹੀ ਪਿਆ। ਬੋਲੋ ਸਤਨਾਮ। ਸਾਡੇ ਤਾਂ ਜਥੇਦਾਰਾਂ ਦਾ ਆਵਾ ਵੀ ਉੱਤਿਆ ਪਿਆ। ਨਹੀਂ ਉੱਤਿਆ ਤੁਸੀਂ ਦੱਸ ਦਿਓ, ਨਿੰਦਾ ਨਾ ਕਦੇ ਕੋਈ, ਸੱਚੀ ਗੱਲ ਕਹੀ ਹੈ। ਜਥੇਦਾਰ ਦਾ ਵੀ ਆਵਾ ਉੱਤ ਗਿਆ। ਕਿਵੇਂ? ਕਈ ਮਹੀਨੇ ਪਹਿਲਾਂ ਤਾਂ ਸ੍ਰੀ ਚੰਦੀਆਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਸੀ ਜਥੇਦਾਰ ਨੇ, ਕਹਿੰਦਾ ਸੰਗਤਾਂ ਸ੍ਰੀ ਚੰਦ ਤੋਂ ਸੇਧ ਲੈਣ। ਸੰਗਤਾਂ ਸ੍ਰੀ ਚੰਦ ਤੋਂ ਕੀ ਸੇਧ ਮਿਲੂ? ਵੀ ਕੱਪੜੇ ਲਾਹ ਦਿਓ, ਕੱਲਾ ਲੰਗੋਟ ਰੱਖ ਲਓ, ਇਹੀ ਮਿਲੂ। ਜਨੇਊ ਪਾ ਲਓ, ਜਨੇਊ ਪਾਇਆ ਹੋ ਨਾ ਫੋਟੋ ਦੇ ਉੱਤੇ, ਤੇ ਕੇਸ ਪਿੱਛੇ ਨੂੰ ਖੁੱਲੇ ਛੱਡ ਲਓ ਹਨਾ, ਸਿਰ 'ਚ ਸਵਾਹ ਪਾ ਲਓ ਤੇ ਗੁਰੂ ਪਿਤਾ ਦੀ ਗੱਲ ਨਾ ਮੰਨੋ। ਇਹੀ ਸਿੱਖਿਆ ਮਿਲਦੀ ਹੈ ਨਾ ਜੀ। ਫਿਰ ਆਵਾ ਨਹੀਂ ਉੱਤੇ ਜਥੇਦਾਰ ਦਾ ਆਵਾ ਨਹੀਂ ਉੱਤੇ ਇਹਨਾਂ ਲੋਕਾਂ ਦਾ, ਠੇਕੇਦਾਰ ਬਣੇ ਹੋਏ ਧਰਮ ਦੇ ਇਹ। ਜਿਹੜੀ ਕੌਮ ਦੇ ਆਗੂ ਇਹੋ ਜਿਹੇ ਹੋ ਜਾਣ, ਹੋਰ ਦੁਸ਼ਮਣਾਂ ਦੀ ਲੋੜ ਹੈ ਇਹ ਜਾਂਦੇ ਹੁੰਦੇ? ਦੱਸ ਦਿਓ ਤੁਸੀਂ ਮੈਨੂੰ। ਤਾਂ ਤੇ ਗੁਰਬਾਣੀ ਦਾ ਕੀ ਫੈਸਲਾ ਹੈ? ਬਹੁਤ ਵਾਰ ਸੁਣਾਇਆ ਹੈ, ਸੁਣ ਲਓ। ਗੁਰਬਾਣੀ ਵਿੱਚ ਫੈਸਲਾ ਹੈ, ਪੁੱਤਰੀ ਕੌਲ ਨਾ ਪਾਲਿਓ, ਕਰ ਪੀਰਹੋਂ ਕੰਨ ਮੁਰੱਟੀਐ, ਦਿਲ ਖੋਟੇ ਆਕੀ ਫਿਰਨ, ਬੰਨ ਭਾਰ ਉਚਾਇਨ ਛੱਟੀਐ।
ਮੁਰੱਟੀਐ। ਛੱਟੀਐ।
ਗੁਰਬਾਣੀ ਦਾ ਫੈਸਲਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਨੇ, ਭਾਵ ਸ੍ਰੀ ਚੰਦ ਹੋਰਾਂ ਨੇ ਬਚਨ ਨਹੀਂ ਮੰਨਿਆ। ਪੁੱਤਰੀ ਕੌਲ ਨਾ ਪਾਲਿਓ, ਕਰ ਪੀਰਹੋਂ ਕੰਨ ਮੁਰੱਟੀਐ। ਜੋ ਗੁਰੂ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਗੁਰਗੱਦੀ ਸੁਸ਼ੋਭਿਤ ਕੀਤਾ, ਅੱਗੇ ਪੀਰ ਗੁਰੂ ਬਣਾਏ, ਭਾਵ ਉਹਨਾਂ ਵੱਲੋਂ ਕੰਧੇ ਮੋੜ ਲਏ, ਮੋਢੇ ਚੜਾ ਕੇ ਕਹਿੰਦੇ ਅਸੀਂ ਮੰਨਦੇ ਹੀ ਨਹੀਂ ਇਹਨਾਂ ਨੂੰ। ਕਰ ਪੀਰਹੋਂ ਕੰਨ ਮੁਰੱਟੀਐ, ਦਿਲ ਖੋਟੇ ਆਕੀ ਫਿਰਨ। ਸ੍ਰੀ ਚੰਦ ਹੋਰੇ ਦਿਲ ਦੇ ਖੋਟੇ ਹੋਣ ਕਰਕੇ ਗੁਰੂ ਬਾਬਾ ਜੀ ਤੋਂ ਬਾਗੀ ਹੋਏ ਫਿਰਦੇ ਐ। ਬੰਨ ਭਾਰ ਉਚਾਇਨ ਛੱਟੀਐ, ਪੁੱਤਰ ਹੋਣ ਦੇ ਹੰਕਾਰ ਦੀ ਪੰਡ ਸਿਰ ਤੇ ਚੱਕੀ ਫਿਰਦੇ ਐ। ਜਥੇਦਾਰ ਨੂੰ ਪੁੱਛੋ ਵੀ ਤੈਨੂੰ ਪਤਾ ਨਹੀਂ ਇਹ ਬਾਣੀ 'ਚ ਕੀ ਲਿਖਿਆ ਹੋਇਆ? ਜਥੇਦਾਰ ਨੂੰ ਤਾਂ ਸਾਰੀ ਬਾਣੀ ਪਤਾ ਹੀ ਹੋਊ ਅਰਥਾਂ ਸਮੇਤ ਪਤਾ ਹੋਊ, ਪੁੱਛੋ ਇਹਨਾਂ ਨੂੰ। ਗੁਰਬਾਣੀ ਸ੍ਰੀ ਚੰਦ ਹੋਰਾਂ ਨੂੰ ਦਿਲ ਦੇ ਖੋਟੇ, ਗੁਰੂ ਤੋਂ ਬਾਗੀ ਤੇ ਹੰਕਾਰੀ ਲਿਖਦੀ ਹੈ। ਨਹੀਂ ਲਿਖਿਆ ਤਾਂ ਹੁਣੀ ਦੱਸੋ। ਤੇ ਸਾਡਾ ਜਥੇਦਾਰ ਕਹਿੰਦਾ ਕਹਿੰਦਾ ਸ੍ਰੀ ਚੰਦ ਤੋਂ ਸੇਧ ਲਓ, ਗੁਰੂ ਤੋਂ ਸੇਧ ਨਾਲ ਸੇਧ ਦੀ ਗੱਲ ਨਹੀਂ। ਤੇ ਜੇ ਕਿਤੇ ਜਥੇਦਾਰ ਦਾ ਇਹ ਬਿਆਨ ਆਉਂਦਾ ਵੀ ਸੰਗਤਾਂ ਸ੍ਰੀ ਚੰਦੀਆਂ ਤੋਂ ਸੁਚੇਤ ਰਹਿਣ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਸੇਧ ਲੈਣ, ਮੈਂ ਜੀਭ ਨਾਲ ਕਹਿੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਧੰਨ ਹੈ। ਬੋਲੋ ਸਤਨਾਮ। ਕਹਿੰਦਾ ਮੈਂ ਵੀ ਇਹ ਤਾਂ ਦੱਸਿਆ ਵੀ ਕਹਿੰਦੇ ਆ ਕੋਈ ਵੀ ਪੰਥ ਪ੍ਰੀਤ ਆ ਜੀ, ਸਭ ਨੂੰ ਹੀ ਮਾਂਜਾ ਫੇਰੀ ਜਾਂਦਾ। ਅਸੀਂ ਗੁਣ ਔਗਣ ਤੇ ਗੱਲ ਕਰ, ਮੈਂ ਵੀ ਕਹਿੰਦਾ ਵੀ ਧੰਨ ਹੈ ਸਹੀ ਸੇਧ ਦਿੰਦੇ ਕੌਮ ਨੂੰ। ਤੇ ਜਥੇਦਾਰ ਕਹੇ ਸ੍ਰੀ ਚੰਦ ਤੋਂ ਸੇਧ ਲਓ ਨਾ, ਸਿੱਖ ਸ੍ਰੀ ਚੰਦ ਤੋਂ ਸੇਧ ਲਊ ਕਿ ਬਾਣੀ ਤੋਂ ਸੇਧ ਲਊ, ਦੱਸੋ ਤੁਸੀਂ। ਫੇਰ ਫਿਰ ਜਥੇਦਾਰ ਕਹਿੰਦਾ ਸ੍ਰੀ ਚੰਦ ਤੋਂ ਸੇਧ ਲਓ, ਉਤ ਗਿਆ ਨਾ ਵਾ ਫਿਰ।